ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੋਟੀਆਂ ਕਲਾਂ ਤੇ ਓਨਰ ਬਾਈ ਸੁਰਜੀਤ ਸਿੰਘ ਜੀ ਆ। ਸੰਪਰਕ ਨੰਬਰ ਜਿਹੜੇ ਆ ਦੋਸਤੋ ਲਗਾਤਾਰ ਸਕਰੀਨ ਦੇ ਨੀਚੇ ਚੱਲਦੇ ਪਏ। ਬਾਈ ਹੋਰਾਂ ਦੇ ਕੋਲ ਜਿਹੜੀ ਇੱਕ ਵਹਿੜ ਵਿਕਾਊ ਆ, HF ਦੀ ਵਹਿੜ ਆ ਤੇ ਦੂਜਾ ਸੂਆ ਸੂਈ ਆ। ਸੋ ਜਿਹੜੀ ਤਰੀਕ ਹੈਗੀ ਆ ਤੁਸੀਂ ਜ਼ਰੂਰ ਜਿਹੜੀ ਨੋਟ ਕਰ ਲਓ ਦੋਸਤੋ, 2 ਫਰਵਰੀ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਸਮਾਂ ਜਿਹੜਾ ਦੋਸਤੋ 10:30 ਵਜੇ ਦਾ ਮਾਰਨਿੰਗ ਦਾ ਹੈਗਾ। ਤੇ ਬਾਈ ਹੋਣੀ ਜਿਹੜੇ ਪਸ਼ੂ, ਬਾਕੀ ਦੋਸਤੋ ਪਸ਼ੂ ਵਪਾਰ ਦਾ ਕੰਮ ਆ, ਬਾਈ ਹੋਰੀ ਕੋਈ ਇੱਕ ਦੋ ਨਗ ਜਿਹੜੇ ਲਿਆ ਕੇ ਸੇਲ ਕਰਦੇ ਆ ਤੇ ਉਹਨਾਂ ਦੇ ਵਿੱਚੋਂ ਜਿਹੜੀ ਇੱਕ ਵਹਿੜ ਬਾਈ ਹੋਰਾਂ ਦੇ ਕੋਲ ਅੱਜ ਵਿਕਾਊ ਆ। ਇਹ ਵਹਿੜ ਦੋਸਤੋ ਦੂਜਾ ਸੂਆ ਸੂਈ ਆ ਤੇ ਅੱਜ ਤਕਰੀਬਨ 8 ਦਿਨ ਹੋ ਗਿਆ ਸਮਾਂ ਸੂਈ ਨੂੰ ਤੇ ਫੇਸ ਦੀ ਕੁਆਲਿਟੀ ਤੁਸੀਂ ਵੇਖ ਕੇ ਚੈੱਕ ਕਰ ਲੈਣੀ ਆ ਜੀ। ਠੀਕ ਹੈ ਜੀ, ਸੋਹਣੀ ਫੇਸ ਦੀ ਕੁਆਲਿਟੀ ਆ। ਬਾਕੀ ਥਣ ਹਵਾਨਾ ਤੁਸੀਂ ਬਿਲਕੁਲ ਜਿਹੜਾ ਵੇਖ ਕੇ ਚੈੱਕ ਕਰੋ। ਅੱਜ 8 ਦਿਨ ਦਾ ਜਿਹੜਾ ਸਮਾਂ ਹੋ ਗਿਆ ਸੂਈ ਨੂੰ ਤੇ ਬਿਲਕੁਲ 9 ਲੀਟਰ ਜਿਹੜਾ ਦੁੱਧ ਰੈਡੀ ਇਸ ਦੇ ਥੱਲੇ ਹੈਗਾ। ਠੀਕ ਹੈ ਜੀ, ਤੇ ਨੀਚੇ ਜਿਹੜਾ ਬੱਚਾ ਉਹ ਮੇਲ ਕਾਫ ਆ। ਬਿਲਕੁਲ ਤੁਸੀਂ ਵੇਖ ਕੇ ਚੈੱਕ ਕਰੋ। ਠੀਕ ਹੈ ਜੀ, ਇੱਕ ਵਾਰੀ ਮੈਂ ਫੇਰ ਜਿਹੜਾ ਰਿਪੀਟ ਕਰ ਦੇਣਾ ਦੋਸਤੋ ਵੀ 9 ਲੀਟਰ ਜਿਹੜਾ ਬਿਲਕੁਲ ਰੈਡੀ ਦੁੱਧ ਆ ਤੇ ਸੈਕਿੰਡ ਸੂਆ ਤੇ ਮੂੰਹੋਂ ਜਿਹੜੀ ਆ ਚੌਗੀ ਆ। ਠੀਕ ਹੈ ਜੀ, ਚਾਰ ਦੰਦ ਮੂੰਹੋਂ ਆ ਤੇ ਬੱਚਾ ਨੀਚੇ ਆ ਜਿਹੜਾ ਉਹ ਮੇਲ ਕਾਫ ਆ, ਬੱਚਾ ਹੈਗਾ ਇਸ ਦੇ ਨੀਚੇ। ਠੀਕ ਆ, ਅੱਗੇ ਜਿੱਥੋਂ ਵੀ ਬਾਈ ਹੋਰੀ ਵਪਾਰ ਦਾ ਕੰਮ ਆ ਦੋਸਤੋ, ਜਿੱਥੋਂ ਵੀ ਅੱਗੋਂ ਲੈ ਕੇ ਆਏ ਆ, ਬਿਲਕੁਲ ਦਰਮਿਆਨੇ ਘਰੋਂ ਆਈ ਆ, ਬਿਨ ਸਾਂਭ ਸੰਭਾਲ ਦੇ ਥੋੜ੍ਹੀ ਜਿਹੀ ਪਸ਼ੂ ਦੀ ਕਈ ਥਾਵਾਂ ਤੇ ਘੱਟ ਸਾਂਭ ਸੰਭਾਲ ਹੁੰਦੀ ਆ। ਬਿਲਕੁਲ ਅੱਜ 8 ਦਿਨਾਂ ਦੀ ਸੂਈ ਆ, 9 ਲੀਟਰ ਕੋਈ ਵੀ ਵੀਰ ਆ ਜਿਹੜਾ ਆਪਦਾ ਦੋ ਡੰਗ ਦੀ ਇੱਕ ਡੰਗ ਤਸੱਲੀ ਜ਼ਰੂਰ ਕਰ ਸਕਦਾ। ਇੱਕ ਬਿਲਕੁਲ ਧਿਆਨ ਤੇ ਜ਼ਿਕਰਯੋਗ ਗੱਲ ਇਹ ਵੀ ਹੈਗੀ ਆ, ਇੱਕ ਸੱਜੇ ਪਾਸੇ ਜਿਹੜਾ ਦੋਸਤੋ ਬਹਿਣੀ ਵਾਲਾ ਅਗਲਾ ਥਣ ਹੈਗਾ, ਉਹਦੇ ਨਾਲ ਦੋਸਤੋ ਇੱਕ ਥੋੜ੍ਹੀ ਜਿਹੀ ਫੋਟ ਆਪਾਂ ਕਹਿ ਲਈਏ ਜਾਂ ਬਿਲਕੁਲ ਥਣ ਦੇ ਨਾਲ ਕਹਿ ਲਈਏ, ਉਹ ਜ਼ਰੂਰ ਆਪਾਂ ਇੱਕ ਤਸੱਲੀ ਨਾਲ ਦਿਖਾ ਦਿੰਦੇ ਆ।
ਵੇਖੋ ਬਾਈ, ਜੇ ਤਾਂ ਐਂ ਧਾਰ ਮਾਰ ਕੇ ਤਾਂ ਕੋਈ ਪਤਾ ਨਹੀਂ ਜੀ।
ਹਾਂਜੀ,
ਠੀਕ ਹੈ, ਜਦੋਂ ਆਪਾਂ ਸਪੈਸ਼ਲ ਨਾਲ ਚੁੰਡੀ ਨਾਲ ਨੱਪਾਂਗੇ ਤਾਂ ਹੋ ਸਕਦਾ ਮਾੜਾ ਜਾਵੇ ਅੱਜ।
ਆ ਨਾਲ ਨਾਲ ਮਾੜੀ ਜਿਹੀ ਹੈਗੀ ਫੋਟ ਜੀ।
ਠੀਕ ਹੈ, ਮਾੜੀ ਜੀ ਹਾਂ, ਤੇ ਪਰ ਐਂ ਮਾਰ ਕੇ ਤਾਂ ਹੱਥ ਵੀ ਨਹੀਂ ਗਿੱਲਾ ਹੁੰਦਾ ਜੀ।
ਹਾਂ, ਨਹੀਂ ਹੁੰਦਾ ਬਿਲਕੁਲ।
ਠੀਕ ਹੈ, ਸੀਲ ਸਲੱਗ ਬਹੁਤ ਆ।
ਇਹ ਜ਼ਰੂਰ ਤੁਸੀਂ ਬਾਕੀ ਬਾਈ ਇੱਕ ਵਾਰੀ ਨਾ ਜੇਕਰ ਸਾਰੇ ਥਣਾਂ ਦੇ ਵਿੱਚੋਂ ਮਾੜੀ ਮਾੜੀ ਆਪਾਂ ਧਾਰ ਮਰਵਾ ਦਈਏ ਤੇ ਹਨਾ ਸਾਰੇ ਚੈੱਕ ਕਰਾ ਦਿਓ ਜੀ।
ਹਾਂ, ਆ ਲਓ ਜੀ।
ਆਹ ਲਓ ਵੀ ਇੱਕ ਬਹਿਣੀ ਜਿਹੜਾ ਅਗਲਾ ਤੁਹਾਨੂੰ ਥਣ ਦੋਸਤੋ ਤੁਹਾਨੂੰ ਦਿਖਾਇਆ, ਉਹਦੇ ਨਾਲ ਫੋਟ ਜੀ ਆ। ਜੇਕਰ ਚੁੰਡੀ ਨਾਲ ਨੱਪੋਗੇ ਖਾਸ ਤੌਰ ਤੇ ਉਹ ਮਾੜੀ ਜਿਹੀ ਚੱਲਦੀ ਹੈ, ਜਿਵੇਂ ਤੁਮਕੇ ਇੱਕ ਡਿੱਗਦੇ ਰਹਿੰਦੇ ਆ ਡਰੋਪ ਤੁਮਕੇ ਜੇ, ਤੇ ਜੇਕਰ ਪੂਰਾ ਮੁੱਠੀ ਨਾਲ ਆਪਾਂ ਘੁੱਟ ਕੇ ਧਾਰ ਮਾਰਦੇ ਤੇ ਇੱਕ ਥਣ ਦੇ ਵਿੱਚੋਂ ਇੱਕ ਥਣ ਅਗਲਾ ਜਿਹੜਾ ਬਿਲਕੁਲ ਉਹੀ ਚੱਲੂਗਾ। ਠੀਕ ਹੈ ਜੀ,
ਬਾਕੀ ਨਵੀਂ ਵਹਿੜ ਆ, ਆਈ ਉਦਾਂ ਦੇ ਘਰੋਂ ਆ, 2-4 ਦਿਨ ਸਾਂਭ ਗਈ, ਲੇਟੀ ਲੂਟੀ ਪੈ ਗਈ ਤਾਂ ਦੁੱਧ 15 ਕਿਲੋ ਤੇ ਅੱਜ ਬੱਚੀ ਲਹੂ ਪਾਣੀ ਵਾਲੀ, ਇੱਕ ਲੱਸੀ ਫਿੱਕੀ ਆ।
ਬਿਲਕੁਲ।
ਹਾਂਜੀ,
ਤੇ ਵੈੜ ਪ੍ਰੋਪਰ ਇੱਕ ਵਾਰੀ ਜਿਹੜੀ ਸਾਰੇ ਪਾਸਿਓਂ ਜਿਹੜੀ ਵੇਖ ਕੇ ਚੈੱਕ ਕਰੋ। ਠੀਕ ਹੈ,
ਪ੍ਰਿੰਟ ਸੋਹਣਾ, ਜੇ ਕਿਤੇ ਮਗਰ ਵੱਛੀ ਆ ਜੀ ਤਾਂ ਵਹਿੜ ਦੀ ਕੀਮਤ ਦੁੱਗਣੀ ਹੋ ਜਾਣੀ ਸੀ।
ਬਿਲਕੁਲ। ਨਹੀਂ ਵੈੜ ਹੈ ਆਪ ਵੀ ਚੰਗੀ ਵੈਸੇ। ਤੇ ਹਵਾਨਾ ਲੇਵਟੀ ਜਿਹੜੀ ਆ ਦੋਸਤੋ ਬਿਲਕੁਲ ਤੁਸੀਂ ਵੇਖ ਕੇ ਚੈੱਕ ਕਰੋ ਬੈਕ ਸਾਈਡ ਤੋਂ।
ਠੀਕ ਆ। ਸੋ ਮੁੱਲ ਵੀ ਜਿਹੜਾ ਬਿਲਕੁਲ ਜਾਇਜ਼ ਆ ਦੋਸਤੋ। ਬਾਈ ਇਹ ਨੇੜੇ ਤੇੜੇ ਵੀ 30,000 ਦੀ ਡਿਮਾਂਡ ਹੋਵੇਗੀ, ਹਨਾ?
ਬਸ 30,000 ਰੁਪਇਆ ਮਾਨ ਤੁਹਾਨੂੰ। ਬਾਕੀ ਇਹ ਬਾਈ ਦਾ ਕੰਮ ਇਹ ਹੈ ਜੀ, ਦੁੱਧ ਵੀ ਜਿਹੜਾ ਕਿਹਾ ਹੈਗਾ ਜੀ, ਇਹ ਨਹੀਂ ਵੀ ਕਹਿ ਕੇ ਤੇ ਮੁੜ ਕੇ ਲਿਖੂ 5-4 ਕਿਲੋ ਨਾ, ਜਦੋਂ ਮਰਜ਼ੀ ਅਗਰ 2 ਟਾਈਮ 3 ਟਾਈਮ ਚਵਾਈ ਕਰਕੇ ਜਿਵੇਂ ਮਰਜ਼ੀ।
ਠੀਕ ਆ। ਹੁਣ ਠੀਕ ਆ। ਇੱਕ ਬਾਈ ਸਰਜੀਤ ਸਿੰਘ ਜੀ ਵੀ ਗੱਲ ਇਸ ਤਰ੍ਹਾਂ ਹੈ ਵੀ ਹੁਣ ਤਕਰੀਬਨ 10:30 ਵਜੇ ਦਾ ਸਮਾਂ ਹੈ।
ਹਾਂਜੀ।
ਸ਼ਾਮ ਨੂੰ ਜਦੋਂ ਬਣਦੀ ਥਣਦੀ ਆ 5 ਕੁ 6 ਵਜੇ, 6 ਵਜੇ ਚਵਾਈ ਕਰਦੇ ਹੋਵੋਗੇ?
ਹਾਂ, 5 ਵਜੇ ਡੇਅਰੀ ਦੁੱਧ ਪਾ ਦਈਦਾ ਜੀ।
ਹਾਂ, ਮਤਲਬ ਕਿ 5 ਕੁ 5:30 ਵਜੇ ਜਦੋਂ ਸ਼ਾਮ ਦਾ ਬਣਾ ਥਣਾ ਉਦੋਂ ਪੂਰਾ ਭਰ ਲੈਂਦੀ ਹੈ ਲੇਵਾ।
5:30 ਵਜੇ। ਹਾਂ ਹਾਂ, ਵਧੀਆ ਜੀ, ਵਧੀਆ।
ਠੀਕ ਹੈ ਜੀ।
ਹਾਂਜੀ
ਉਦੋਂ ਕਿਉਂਕਿ ਇੱਕ ਹੁਣ ਲੇਵਾ ਵੀ ਨੁਚੜਿਆ ਪਿਆ ਤੇ ਹੁਣ ਚੋਈ ਆ ਵੀ ਤਕਰੀਬਨ 5:30 6 ਵਜੇ ਤੱਕ ਸੁਬਾਹ ਸੁਬਾਹ ਚੋਈ ਆ।
ਹਾਂਜੀ, ਹੁਣ ਤਾਂ ਚੋਈ ਆ।
ਤੇ ਦੋਸਤੋ ਬੇਸ਼ੱਕ ਤੁਸੀਂ ਸ਼ਾਮ ਦਾ ਵੀ ਜਿਹੜਾ ਵਹਿੜ ਦਾ ਲੇਵਾ ਵੇਖਣਾ ਹੈਗਾ ਤੇ ਸ਼ਾਮ ਨੂੰ ਵੀ ਤੁਸੀਂ ਆਪਦੀ ਵਿਜ਼ਿਟ ਕਰ ਸਕਦੇ ਹੋ, ਮਾਰਨਿੰਗ ਕਰ ਸਕਦੇ ਹੋ, ਟਾਈਮ ਟੂ ਟਾਈਮ 2 ਟਾਈਮ ਚੁਆਈ ਕਰ ਸਕਦੇ ਹੋ। ਠੀਕ ਹੈ ਜੀ। ਕਿਸੇ ਤਰ੍ਹਾਂ ਦਾ ਵੀ ਕੋਈ ਜਿਹੜਾ ਗਿਲਾ ਸ਼ਿਕਵਾ ਜਾਂ ਕਿੰਤੂ ਪਰੰਤੂ ਨਾ ਹੋਵੇ ਤਾਂ ਜੋ ਦੋਸਤੋ ਤਸੱਲੀ ਆਪਣੀ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਤੇ ਬਾਈ ਦੇ ਜਿਹੜੇ ਸੰਪਰਕ ਨੰਬਰ ਨੇ ਆਪਾਂ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਕਰ ਦਿੰਦੇ ਹਾਂ। ਇੱਕ ਭਾਜੀ ਆਪਣਾ ਜਿਹੜੇ ਸੰਪਰਕ ਨੰਬਰ ਜ਼ਰੂਰ ਦੱਸ ਦਿਓ।
91 9814403642।
98144 03642।
03642। ਹਾਂਜੀ।
ਠੀਕ ਆ। ਸੋ ਦੋਸਤੋ ਇਹ ਬਾਈ ਹੋਰਾਂ ਦੇ ਜਿਹੜੇ ਸੰਪਰਕ ਨੰਬਰ ਨੇ। ਠੀਕ ਆ। ਵੈੜ ਜਿਹੜੀ ਆ ਦੋਸਤੋ ਚੰਗੀ ਆ, ਰੇਟ ਭਾਅ ਵੀ ਬਿਲਕੁਲ ਜਾਇਜ਼ ਆ ਤੇ ਅੱਗੇ ਸੇਵਾ ਕਰ ਲਓਗੇ ਤਾਂ 12-13 ਲੀਟਰ ਦੀ ਜਿਹੜੀ ਮਿਲਕਿੰਗ ਆ ਨਾਰਮਲ ਇਸ ਨੇ ਕਰਵਾਈ ਜਾਣੀ ਆ। ਹੁਣ ਮੌਕੇ ਦਾ ਤੁਸੀਂ ਜਿਹੜਾ ਇਸ ਘਰੋਂ ਚਵਾਈ ਕਰਕੇ ਲੈ ਕੇ ਜਾਓਗੇ ਉਹ 9 ਕਿਲੋ ਹੈਗਾ ਦੋਸਤੋ, 9 ਲੀਟਰ ਦੀ ਤੁਸੀਂ ਚਵਾਈ ਆ ਇਸ ਵੈੜ ਦੇ ਥੱਲੇੋਂ ਕਰ ਸਕਦੇ ਜੇ। ਮੁੱਲ ਜਿਹੜਾ ਹੈਗਾ ਦੋਸਤੋ ਇੱਕ ਵਾਰੀ ਮੈਂ ਫੇਰ ਰਿਪੀਟ ਕਰ ਦਿੰਦਾ, 30,000 ਜਿਹੜੀ ਆ ਦੋਸਤੋ ਡਿਮਾਂਡ ਹੈ ਇਸ ਵੈੜ ਦੀ। ਠੀਕ ਹੈ ਜੀ। ਮੌਕੇ ਤੇ ਜਿੰਨੀ ਵੀ ਗੁੰਜਾਇਸ਼ ਹੋਈ ਥੋੜ੍ਹਾ ਬਹੁਤਾ ਮਾਣ ਤਾਣ ਉਹ ਜ਼ਰੂਰ ਕੀਤਾ ਜਾਵੇਗਾ। ਇੱਕ ਵਾਰੀ ਜਿਹੜਾ ਮੇਲ ਕਾਫ ਆ ਬੱਚਾ ਉਹ ਬਿਲਕੁਲ ਤੁਸੀਂ ਇਸ ਦੇ ਨੀਚੇ ਵੇਖ ਸਕਦੇ ਹੋ ਜੀ।
ਜਿੱਥੇ ਮਰਜ਼ੀ ਬੱਕਰੀ ਨੂੰ ਫੜ ਕੇ ਰੋਕ।
ਠੀਕ ਆ ਦੋਸਤੋ, ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਹਾਂ ਹਾਂ, ਧਾਰ ਦੇ ਦੋ, ਬਸ ਥੱਲੇ ਬਹਿ ਜਾਓ, ਧਾਰ ਦੇ ਦੋ ਨਾਲ।